ਫੈਕਟਰੀ ਵਿੱਚ ਕਦੇ ਛੁੱਟੀ ਨਾ ਮਾਰਨ ਵਾਲਾ ਇੱਕ ਇਮਾਨਦਾਰ ਬੰਦਾ ਇੱਕ ਦਿਨ ਅਚਾਨਕ ਕੰਮ ਤੋਂ ਗੈਰ-ਹਾਜ਼ਰ ਹੋ ਗਿਆ। ਮਾਲਕ ਨੂੰ ਫ਼ਿਕਰ ਹੋਈ। ਉਸਨੇ ਇਹ ਸੋਚ ਤਨਖ਼ਾਹ ਵਧਾ ਦਿੱਤੀ ਕਿ ਸ਼ਾਇਦ ਵਧੇ ਹੋਏ ਪੈਸੇ ਦੇਖ ਅੱਗੋਂ ਛੁੱਟੀ ਨਹੀਂ ਮਾਰੇਗਾ। ਉਸਨੇ ਵਧੀ ਹੋਈ ਤਨਖ਼ਾਹ ਵਾਲਾ ਲਿਫ਼ਾਫ਼ਾ ਚੁੱਪ-ਚਾਪ ਫੜ ਲਿਆ ਤੇ ਚਲਾ ਗਿਆ। ਕੁਝ ਮਹੀਨਿਆਂ ਮਗਰੋਂ ਫੇਰ ਛੁੱਟੀ ਮਾਰ ਲਈ। ਇਸ ਵਾਰ ਨਾਰਾਜ਼ ਮਾਲਕ ਨੇ ਪਿਛਲੀ ਵਾਰ ਵਧਾਈ ਹੋਈ ਤਨਖ਼ਾਹ ਇਹ ਸੋਚ ਕੇ ਘਟਾ ਦਿੱਤੀ ਕਿ ਬੜਾ ਅਹਿਸਾਨ-ਫ਼ਰਾਮੋਸ਼ ਬੰਦਾ ਏ, ਮੇਰੀ ਪਿਛਲੀ ਵਧਾਈ ਹੋਈ ਦੀ ਇਸਨੇ ਕਦਰ ਹੀ ਨਹੀਂ ਪਾਈ। ਇਸ ਵਾਰ ਵੀ ਉਹ ਕੁਝ ਨਾ ਬੋਲਿਆ ਤੇ ਘਟੀ ਤਨਖ਼ਾਹ ਵਾਲਾ ਲਿਫ਼ਾਫ਼ਾ ਫੜ ਚੁੱਪ-ਚਾਪ ਤੁਰ ਪਿਆ। ਇਸ ਵਾਰ ਹੈਰਾਨ-ਪਰੇਸ਼ਾਨ ਮਾਲਕ ਨੇ ਪਿੱਛੋਂ ਆਵਾਜ਼ ਮਾਰ ਰੋਕ ਲਿਆ ਤੇ ਪੁੱਛਣ ਲੱਗਾ। ਭਾਈ, ਨਾ ਤਾਂ ਤੂੰ ਪਿਛਲੀ ਵਧੀ 'ਤੇ ਕੁਝ ਬੋਲਿਆ ਸੀ ਤੇ ਨਾ ਹੁਣ ਘਟੀ 'ਤੇ, ਆਖ਼ਿਰ ਇਹ ਚੱਕਰ ਹੈ ਕੀ? ਆਖਣ ਲੱਗਾ ਕਿ ਜਦੋਂ ਪਿਛਲੀ ਵਾਰ ਮੇਰੀ ਤਨਖ਼ਾਹ ਵਧੀ ਸੀ, ਉਦੋਂ ਮੇਰੇ ਘਰੇ ਪੁੱਤਰ ਪੈਦਾ ਹੋਇਆ ਤੇ ਮੈਂ ਵਧੀ ਹੋਈ ਦੇਖ ਸੋਚਿਆ ਕਿ ਸ਼ਾਇਦ ਜਿਊਣ ਜੋਗਾ ਆਪਣੇ ਹਿੱਸੇ ਦਾ ਆਪਣੇ ਨਾਲ ਹੀ ਲੈ ਆਇਆ। ਤੇ ਹੁਣ ਜਦੋਂ ਮਾਂ ਪੂਰੀ ਹੋਣ 'ਤੇ ਮਾਰੀ ਛੁੱਟੀ ਕਰਕੇ ਤਨਖ਼ਾਹ ਘਟ ਗਈ ਤਾਂ ਸੋਚਿਆ ਕਿ ਸ਼ਾਇਦ ਕਰਮਾਂ ਵਾਲੀ ਆਪਣੇ ਹਿੱਸੇ ਦਾ ਆਪਣੇ ਨਾਲ ਹੀ ਲੈ ਗਈ ਹੋਣੀ ਐ। ਜਦੋਂ ਮੇਰੇ ਜੀਆਂ ਦਾ ਹਿਸਾਬ-ਕਿਤਾਬ ਉਹ ਉੱਪਰ ਬੈਠਾ ਮਾਲਕ ਖ਼ੁਦ ਰੱਖ ਰਿਹਾ ਹੈ ਤਾਂ ਮੈਨੂੰ ਘਟੀ-ਵਧੀ 'ਤੇ ਪਰੇਸ਼ਾਨ ਜਾਂ ਖ਼ੁਸ਼ ਹੋਣ ਦੀ ਕੀ ਲੋੜ ਹੈ। ਸੋ ਦੋਸਤੋ, ਅਗਰ ਇਹ ਸੋਚ ਨੂੰ ਅਪਣਾ ਲਿਆ ਜਾਵੇ ਕਿ ਜ਼ਿੰਦਗੀ ਵਿੱਚ ਜੋ ਕਮਾਇਆ ਉਹ ਸੱਚੇ ਰੱਬ ਦੀ ਮਿਹਰਬਾਨੀ ਸੀ ਤੇ ਜੋ ਗੁਆਇਆ ਉਸ ਵਿੱਚ ਵੀ ਸ਼ਾਇਦ ਉਸਨੇ ਕੋਈ ਭਲਾਈ ਹੀ ਸੋਚੀ ਹੋਵੇਗੀ, ਤਾਂ ਇਸ ਨਿੱਕੀ ਜਿਹੀ ਜ਼ਿੰਦਗੀ ਵਿੱਚ ਬਿਨਾਂ ਮਤਲਬ ਦੇ ਆਪੇ ਸਹੇੜੇ ਕਈ ਮਸਲੇ ਤੇ ਟੈਨਸ਼ਨਾਂ ਆਪਣੇ ਆਪ ਹੀ ਮੁੱਕ ਜਾਣ। ਕਿਉਂਕਿ ਰੁੱਖੀ-ਸੁੱਖੀ ਖਾ ਕੇ ਠੰਡਾ ਪਾਣੀ ਪੀਣ ਮਗਰੋਂ ਉਸ ਸੱਚੇ ਰੱਬ ਦਾ ਸ਼ੁਕਰਾਨਾ ਕਰਨ ਵਾਲਾ ਸੰਤੋਖੀ ਇਨਸਾਨ ਲੋੜ ਤੋਂ ਵੱਧ ਕਦੇ ਮੰਗਦਾ ਨਹੀਂ ਤੇ ਪ੍ਰਮਾਤਮਾ ਉਸਦੀ ਲੋੜ ਤੋਂ ਘੱਟ ਕਦੇ ਦਿੰਦਾ ਨਹੀਂ। ਹਰਪ੍ਰੀਤ ਸਿੰਘ ਜਵੰਦਾ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।